ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਆਪਾਂ ਸ਼ੁਰੂਆਤ ਦਿਨ ਦੀ ਕਰਦੇ ਪਏ ਆ। ਇਹ ਤੋਂ ਪਹਿਲਾਂ ਆਪਾਂ CRD 'ਚ ਗੇੜਾ ਕੱਢ ਕੇ ਆਂਦਾ ਸੀ, ਮਿੰਦੀ ਨੇ ਜੀਪ ਚਲਾ ਕੇ ਵਿਖਾਈ, ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਟੀਨਾਂ ਕੱਟਣ ਵਾਲੀ ਮਸ਼ੀਨ ਆਪਾਂ ਬਾਈ ਨੂੰ ਪਵਾਤੀ ਆ ਤੇ ਇਹ ਹੁਣ ਡੈਮੋ ਤੇ ਚੱਲਦੀ ਆਪਣੀ ਜ਼ਿਆਦਾਤਰ। ਤੇ ਹੁਣ ਇਹ ਲੈ ਕੇ ਜਾਣਗੇ, ਇਹਨਾਂ ਦਾ ਮਨ ਬਣਿਆ ਤਾਂ ਇਹ ਨਵੀਂ ਖਰੀਦ ਲੈਣਗੇ। ਤੇ ਆ ਆਪਣਾ ਫੋਰਮੈਨ ਫਿਰਦਾ,
ਇਹ ਵਾਲ ਵਾਲ
ਵਰਲਡ ਵਾਈਡ ਫੇਮਸ ਫੋਰਮੈਨ। ਇਹਨੂੰ ਬੰਦੇ ਨੂੰ ਹਰੇ 'ਚ ਹੀ ਰੱਖਿਆ ਵਾ ਘਰਦਿਆਂ ਨੇ, ਇਹ ਪੱਕਾ ਹੀ ਹਰੇ ਤੇ ਪੱਕਾ ਗਜਾਇਆ ਵਾ। ਹਰੇਕ ਚੀਜ਼ ਨੂੰ ਹਰੀ, ਸਾਗ, ਮੇਥਿਆਂ ਵਾਲੀਆਂ ਰੋਟੀਆਂ, ਲੀੜੇ ਤੱਕ ਹਰੇ ਦਿੱਤੇ ਇਹਨੂੰ।
ਬਾਬੇ ਨੂੰ ਮੰਨਦੇ ਆ। ਬਾਈ ਦਾ ਵੀ ਚੈੱਕ ਦੇ ਚੱਲਦਾ ਕਿਹੜਾ ਪੈਂਦਾ।
ਪਿੰਡ ਥੋੜੀ ਪੁੱਛੀ ਜਾਂਦਾ, ਜਦੋਂ ਜਾ ਕੇ ਚੱਲਿਆ ਡੈਮੋ ਲਿਆ ਇਹਨਾਂ ਨੇ, ਹੈਂ, ਜਦੋਂ ਜਾ ਕੇ ਡੈਮੋ ਲਿਆ ਇਹਨਾਂ ਨੇ, ਜਦੋਂ ਨਵਾਂ ਖਰੀਦਣਗੇ ਉਦੋਂ ਪਿੰਡ ਵੀ ਦੱਸ ਕੇ ਲੈਣਗੇ ਬਈ ਵੀ ਕਿਹੜੇ ਪਿੰਡ ਚੱਲਿਆ, ਕਿਹੜੇ ਪਿੰਡ ਚੱਲਿਆ ਬਈ?
ਲੋ
ਲੁਆਮ ਆਪਣਾ ਹੀ ਆ ਉਹਦਾ। ਠੀਕ ਆ, ਚੇਤਾ ਭੁੱਲ ਜਾਂਦਾ ਸਾਡਾ।
ਇਹ ਅੱਗਾ ਕਰਦਾ ਨਾ।
ਅੱਗਾ ਗਾਸੂ, ਵਜਨ ਬਹੁਤ ਆ ਉਹਦਾ ਜੀ। ਇੱਧਰ ਆਪਣੇ 3630 ਦਾ ਕਲੱਚ ਖੁੱਲਿਆ ਪਿਆ, ਉਧਰ ਆਪਣਾ ਪਲਾਂਟਰ ਖੁੱਲਿਆ ਪਿਆ ਜੀ। ਰਿਪੇਅਰ ਕਰੀ ਜਾਂਦੇ ਆ ਤੇ ਥੋੜਾ ਜਿਹਾ ਰਹਿ ਗਿਆ, ਇਹ ਵੀ ਕਰਕੇ ਓਕੇ ਤੇ ਕੱਸ ਕੇ ਇਹਨੂੰ ਕੱਢਦੇ ਆ, ਫਿਰ ਇੱਕ ਹੋਰ ਆ ਜਾਊਗਾ।
ਬਾਅਦ ਤਾਂ ਲੋੜ ਹੀ ਨਹੀਂ ਕਲੱਚ ਪਲੇਟ ਦੀ ਲੋੜ ਹੀ ਨਹੀਂ, ਉਹਦਾ ਪਤਾ ਹੀ ਆ ਜਦੋਂ ਹੋਈ ਖਰਾਬ।
ਤੇ ਇੱਧਰ ਆਪਣਾ ਜਕਾੜੂ ਐਨਕ ਲੱਗਾ ਪਿਆ ਕੇਮ ਪਾਉਣ। ਆ ਨਵੀਂ ਟੀਮ ਭਰਤੀ ਕੀਤੀ ਆ ਹੁਣ, ਇਹ ਲਾਈ ਆ ਕਿੱਤੇ। ਕਿੰਨੇ ਟਾਈਮ ਚ ਪਾ ਕੇ ਕੱਢ ਦੋਗੇ ਅੱਜ?
ਆ 2 ਘੰਟੇ ਦੇ।
ਆਜੂ ਫਿਰ 2 ਘੰਟਿਆਂ ਚ। ਹਾਂ ਸਾਲਾ ਲਾਇਆ ਕੰਮ ਕਿੱਥੇ ਆ, ਤੁਰਿਆ ਕਿੱਧਰ ਫਿਰਦਾ?
ਆ ਲੀੜੇ ਲੂੜੇ ਵੀ ਚੇਂਜ ਕਰ ਲੈਂਦੇ, ਹੁਣ ਧੁੱਪ ਚੜ ਗਈ ਉਧਰ।
ਮੈਂ ਲਾਉਂਦਾ ਆਉਂਦਾ ਲੀੜੇ, ਹੁਣ ਲੀੜਿਆਂ ਤੋਂ ਬਾਹਰ ਹੋਇਆ ਲੈ ਅੱਧੇ ਕੁ ਘੰਟੇ ਤਾਈਂ।
ਓਏ ਇਹ ਵੀ ਕੰਮ ਦੀ ਗੱਲ
ਨਹੀਂ ਨਹੀਂ, ਮਾੜੀ ਗੱਲ ਕੀ ਕਹੀ ਅਸੀਂ ਯਾਰ,
ਸਾਲਾ ਤੈਨੂੰ ਯਾਰ ਤੂੰ
ਲੀੜਿਆਂ ਤੋਂ ਬਾਹਰ ਆਉਂਦਾ ਇਹਨਾਂ। ਉਹ ਉਹਦੇ ਵਾਂਗੂ ਤਾਂ ਕਰਦੇ। ਰੇਸ਼ਮ ਨੇ ਕਿਵੇਂ ਕੀਤੀ ਸੀ? ਰੇਸ਼ਮ ਨੇ ਕਿਵੇਂ ਕੀਤਾ ਸੀ ਜਦੋਂ ਪੇਚਕਾ ਵੱਜਿਆ ਸੀ? ਦੱਸੀ।
ਲੈ ਮਾਰ ਕੇ ਦਿਖਾਉਣਾ ਫਿਰ ਤੂੰ ਕਰਕੇ।
ਦੱਸਤਾ ਸੀ, ਦੱਸਦਾ ਨੀ ਯਾਰ। ਕਹਿੰਦਾ ਰੇਸ਼ਮ ਨੂੰ ਮੈਂ ਕਿਹਾ ਪੁੱਛਿਆ ਵੀ ਰੇਸ਼ਮ ਨੇ ਕਿਵੇਂ ਕੀਤੀ ਜਦੋਂ ਉਹਦੇ ਪੇਚਕਾ ਵੱਜਿਆ ਸੀ?
ਐਵੇਂ ਸਾਲਾ ਉਧਰ ਨੂੰ ਆਈ ਜਾਂਦਾ।
ਦੱਸ, ਨਾਲੇ ਤੇਰੇ ਰਿਸ਼ਤੇਦਾਰਾਂ ਨੂੰ ਪਤਾ ਲੱਗੇ, ਰਿਸ਼ਤੇਦਾਰਾਂ ਨੂੰ ਪਤਾ ਲੱਗੇ ਵੀ ਮੁੰਡਾ ਕਿੱਥੇ ਲੱਗਿਆ।
ਪਰ ਇੱਧਰ ਜੇ ਇੱਕ ਗਾਈਡ ਵੀ ਡਿੱਗ ਪਿਆ, ਇੱਕ ਗਾਈਡ ਵੀ ਡਿੱਗ ਪਿਆ, ਤੂੰ ਜ਼ਿੰਮੇਵਾਰ ਆ ਇਹਦਾ।
ਜਾ ਯਾਰ, ਮੈਂ ਜ਼ਿੰਮੇਦਾਰ ਆ, ਤੂੰ ਸੱਟ ਕੇ ਵਿਖਾ ਦੇ ਗੈੜ, ਜਾਂ ਤੂੰ ਗੈੜ ਕਾ ਸੱਟ ਕੇ ਵਿਖਾ, ਮੰਨ ਜਾਂਗੇ।
ਸੱਟ ਕੇ ਦਿਖਾ ਖਾ।
ਉੱਥੇ ਭਾਵੇਂ ਖੇਰੇ ਆ ਕੇ ਗੱਲ ਕਰ ਦੂੰ ਕਰਨੀ।
ਉਹ ਨਾ ਭਰਾਵਾ, ਊਂ ਹੀ ਦੇ ਦੋ ਘਰੇ ਘਰੇ ਮਾਰ ਲਿਆ ਕਰਾਂਗੇ ਫਿਰ ਥੱਲੇ।
ਲੈ ਭਰਾ। ਇਹ
ਲਾ
ਸ਼ੈਲਟਰ ਲਾ ਲਿਆ ਕਰਾਂਗੇ।
ਇਹਦੀ ਤਾਂ ਉਹ ਗੱਲ ਨੇ ਮੈਨੂੰ ਕੀਲ ਕੇ ਰੱਖਦਾ, ਕਹਿੰਦੇ ਵਾਲਾਂ ਤੇ
ਓਏ, ਇਹ ਗੱਲ ਨਹੀਂ ਕਹਿਣਾ।
ਵਾਲਾਂ ਤੇ ਲਾਉਣ ਵਾਲੀ ਸਪਰੇਅ ਭੈਣ ਨਾਲ ਲੀੜਿਆਂ ਤੇ ਲਾ ਕੇ ਤੁਰ ਗਿਆ। ਤਗੜੇ ਕੰਮ ਕਰਦਾ ਹੈ ਨਾ।
ਅੱਜ ਵੀ ਮੈਂ ਵੇਖ ਕੇ ਲਾਇਆ ਵਾ, ਮੈਂ ਕਿਹਾ ਹੋਰ ਨਾ ਸਾਲਾ।
ਓਏ, ਉਹਨਾਂ ਨੂੰ ਓਏ ਇੱਕ ਦਿਨ ਸਾਦੀ ਉਹਨਾਂ ਨੂੰ ਲੈਣੇ ਧੂਏ ਜਿਹੇ ਨੂੰ।
ਸਹੀ ਗੱਲ ਆ ਇਹ, ਉਹ ਵਿਆਹਾਂ 'ਚ ਵੀ ਮਾਰਦੇ ਹੀ ਫਿਰਦੇ ਆ ਊਂ ਵੀ।
ਯਾਰ ਉਹ ਅੱਗ ਓਏ ਓਏ ਮੈਂ ਕਰਦੇ ਆ ਊਂ ਹੀ ਤੇਲ ਗੱਤਾ ਵਾਧੂ ਅੱਗ ਲਾ ਦਿੰਦੇ, ਭੈਣ ਚੋਦ ਰਾਤੇ ਰਾਤ ਨੂੰ ਆ ਜੂ ਕਿਆ ਉਹਨਾਂ ਨੇ ਸਵੇਰ ਨੂੰ ਝਾੜੂ ਮਾਰ ਦਿਆਂਗੇ, ਨਾਲੇ ਸਾਂਭਿਆ ਜਾਊ।
ਵੱਜਣਾ ਨਹੀਂ ਝਾੜੂ, ਇੰਨੀ ਰਾਤ ਇਕੱਠੀ ਨਹੀਂ ਹੁੰਦੀ ਹੁੰਦੀ।
ਉਹ ਕਰ ਲਾਂਗੇ ਕਈ ਜਾਣਾ ਜਿੰਦਰੀ ਕਰਾਹਾ ਪਾ ਲਾਂਗੇ ਕਰਾਹਾ ਤੇ।
ਵਾਵਾ ਸਾਵਾ ਐ, ਘਰੇ ਤਾਂ ਨਹੀਂ ਲਾ ਲੂ ਦਿੰਦਾ ਇਹ।
ਨਹੀਂ, ਆਪਣੇ ਇੰਨਾ ਗੰਦ ਹੀ ਨਹੀਂ ਹੁੰਦਾ। ਹਾਂ, ਇਹ ਆ ਦੰਦੀ ਵੀ
ਗੰਦ ਹੋਵੇ ਕਿਵੇਂ, ਗੰਦ ਤਾਂ ਸਾਡੇ ਕੋਲ ਭੇਜਤਾ ਇਹਨਾਂ ਨੇ।
ਬਾਬਾ ਤੇਰੀ ਆ ਗਈ।
ਗੱਲ ਕਿਹਦੇ ਨਾਲ?
ਗੱਲ ਕਰਦਾ ਮੈਂ ਟੱਟੂ ਦੇ ਫੋਰਮੈਨ ਨਾਲ।
ਕਿੱਦਾਂ?
ਲੈ ਯਾਰ, ਮੈਂ ਆਪਦਾ ਪਲਾਂਟਰ ਸਿਰੇ ਲਾਵਾਂ, ਤੁਸੀਂ ਤਾਂ ਵਿਹਲੇ ਆ, ਤੁਸੀਂ ਤਾਂ ਵਿਹਲੇ ਆ ਜਮਾਂ।
ਉਹਨੇ ਚੰਗਾ ਬਣਾ ਕੋਈ ਬਲੌਗ ਗਲੂਗ ਪਲਾਂਟ ਹੈਗਾ ਨਾ ਤੂੰ ਤਾਰਾ ਬਦਲਵਾ ਕੇ।
ਤਾਰੇ ਉਸਤਾਦ ਨੂੰ ਪੁੱਠਾ ਨਹੀਂ ਬੋਲਣਾ, ਸਾਲਾ ਪੁੱਠਾ ਟੰਗ ਦੂੰ। ਤੈਨੂੰ ਦੱਸਤਾ, ਬਾਜਾ ਬਾਜ ਤੂੰ।
ਬੋਲ।
ਉਹ ਦਿੰਦੀ ਹੈ ਨਾ ਪੈਪ ਵਾਲੀ ਪਾਉਣੀ, ਉਹਦੇ ਨਾਲ ਟੰਗ ਦੂੰ।
ਇਹ ਵੀ ਟੰਗਣ ਨੂੰ ਨਾ ਕੋਈ ਗਦਾਮ ਗਦੂਮ ਨਾ ਤੋੜਦੀ ਭੈਣ ਦੇ।
ਓਏ ਉਹ ਤਾਂ ਤੂੰ ਆਪ ਹੀ ਤੜਾ ਲੈਣਾ, ਸਾਨੂੰ ਤਾਂ ਲੋੜ ਹੀ ਨਹੀਂ ਪੈਂਦੀ।
ਥੋੜਾ ਬੰਨ ਬੰਨ ਉਹਨੇ ਹਾਂ ਭੌਲੀ ਜੀ ਯਾ ਕੰਮ ਕੁਮ ਕਰ ਲਾ ਅਰੇ ਜੀ ਆ ਗਿਆ।
ਹਾਂ, ਉਦੋਂ ਦਾ ਬੋਲੀ ਜਾਨਾ, ਮਿੰਨਤਾਂ ਕਰੀ ਜਾਨਾ ਬਈ ਬਲੌਗ ਨਹੀਂ ਬਣਾਉਂਦਾ, ਬਲੌਗ ਨਹੀਂ ਬਣਾਉਂਦਾ, ਹੁਣ ਗੱਲ ਨਹੀਂ ਕਰਦਾ ਨਾ ਇਹ।
ਹੂੰ।
ਹੁਣ ਗੱਲ ਕਰ ਵੀ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਕੇਮ ਕੱਢ ਕੇ ਦਿਖਾਉਂਦੇ, ਉੱਥੇ ਲਿਆ, ਉੱਥੇ ਲਿਆ, ਉੱਥੇ ਸਹੀ।
ਇਹਦੇ ਪਲੰਜਰ ਟਾਈਟ ਕਰਨ ਵਾਲੇ ਆ, ਇਹਦੇ ਵੀ ਬਲੋ ਮਾਰਦਾ ਇਹ, ਹੈਨਾ? ਬਕਾਰਾ ਬਲੋ ਮਾਰਦਾ ਨਾ ਤੂੰ।
ਉੱਧਰ ਹੋ।
ਬਈ ਆਪਾਂ ਕੇਮ ਪਾ ਕੇ ਟਰੈਕਟਰ ਕਰਤਾ ਰੈਡੀ ਤੇ ਫੋਰਮੈਨ ਆਪਣਾ ਚਲਿਆ ਗਿਆ ਸੀ। ਉਸ ਤੋਂ ਬਾਅਦ ਆਪਾਂ ਹੀ ਕੀਤਾ ਨੂੰ ਸਾਰੇ ਨੂੰ ਰੈਡੀ। ਟਰੈਕਟਰ ਓਕੇ ਆ ਵਾ, ਮਾਰਦੇ ਆ ਸੈਲਫ। ਸਾਡਾ ਟੜੂ ਦਾ ਫੋਰਮੈਨ ਵੀ ਕਹਿੰਦੇ ਬੜਕਦਾ ਫਿਰਦਾ ਟਰੈਕਟਰ ਦੇ ਚਾਰਜ, ਕਹਿੰਦਾ ਟਰਾਈ ਅੱਜ ਮੈਂ ਲੈਣੀ ਆ, ਫੇਰ ਕਹਿੰਦਾ ਮੈਂ ਚਾਚੇ ਨੂੰ ਦਵਾਉਣੀ ਆ। ਇਹਦੀ ਨਹੀਂ ਸਮਝ ਆਉਂਦੀ ਸਾਨੂੰ। ਕਾਦੇ ਕਰਾਂ ਦਾ ਉਹਦਾ ਤਾਰਾਂ ਹੀ ਨਹੀਂ ਕਸੀਆਂ ਆਈਆਂ, ਪੌਣਾ ਘੰਟਾ ਹੋ ਗਿਆ ਤੈਨੂੰ। ਛੇਤੀ ਕਰ।
ਮੈਂ ਮਾੜੀ ਜਿਹੀ ਰਹਿ ਗਈ, ਅੱਖ ਕਰ ਲੈਂਦੀ। ਖੜ ਜਾ 2 ਮਿੰਟ ਨਾਲ, ਤੈਨੂੰ ਛੇਤੀ ਹੋ ਗਈ।
ਛੇਤੀ ਕਰ। ਚੱਲ ਬਲਕਾਰਿਆ, ਇੰਨਾ ਟਾਈਮ ਯਾਰ।
ਚੱਲ ਯਾਰ, ਤੂੰ ਚੱਲ ਛੇਤੀ ਚੱਲ, ਕਰ ਸਟਾਰਟ ਫੇਰ ਵੇਖ।
Yeah.